ਜਦੋਂ ਈਸਟ ਇੰਡੀਆ ਕੰਪਨੀ ਇੱਥੇ ਕੋਸ਼ਿਸ਼ ਕਰ ਰਹੀ ਸੀ ਕਿ ਸਤਾਰਾਂ ਸੌ ਸੱਠ ਇਕਾਹਠ ਦੇ ਵਿੱਚ ਆ ਪਾਣੀਪਤ ਦੀ ਜੰਗ ਹੋਈ ਆ ਤੀਸਰੀ, ਅਠਾਰਾਂ ਸੌ ਰੁਪਈਏ ਬਰਾਬਰ ਸੀਗੇ ਤੇਈ ਹਜ਼ਾਰ ਚਾਰ ਸੌ pound, British Sterling pound. ਤੇਈ ਹਜ਼ਾਰ ਚਾਰ ਸੌ ਪਾਊਂਡ ਬਰਾਬਰ ਅਠਾਰਾਂ ਸੌ ਰੁਪਏ ਸੀ ਇੰਡੀਆ ਦੇ। ਤੇ ਜਦੋਂ ਰਣਜੀਤ ਸਿੰਘ ਦਾ ਰਾਜ ਸੀ, ਮੈਂ ਭੁੱਲ ਗਿਆ, ਇੱਕ ਚਾਂਦੀ ਦਾ ਰੁਪਈਆ ਉਹਦੇ ਬਰਾਬਰ ਕਿੰਨੇ ਪਾਊਂਡ ਸੀਗੇ, ਮਲਟੀਪਲ ਪਾਊਂਡਸ। ਤੋ ਇੱਕ ਇਹ ਇਹ ਕਹਾਣੀ ਕਿੱਥੋਂ ਹੈ? ਇਹ ਜਿਹੜੀ ਡਿਵੈਲਪਮੈਂਟ ਹੈ, ਇਹ ਕੋਈ ਇਹ ਤਾਂ ਨਹੀਂ ਹੈ ਕਿ ਪਾਰਲੀਮੈਂਟਰੀ ਸਿਸਟਮ ਕੋਈ ਅਜ਼ਲੋਂ ਉਤਰ ਕੇ ਆਇਆ ਹੋਇਆ। ਨੋ, ਜਦ ਪਿੰਡ ਵਿੱਚ ਆਟੋਨੋਮੀ ਹੈਗੀ ਆ, why we need parliament? Why we need centralized judiciary? Why? ਅੰਗਰੇਜ਼ ਇਹੀ ਕਹਿੰਦੇ ਆ ਨਾ ਕਿ ਸਿੱਖਾਂ ਦੀ ਤਾਂ ਜੁਡੀਸ਼ਰੀ ਕੋਈ ਨਹੀਂ ਸੀ, ਤੇ ਤੁਸੀਂ ਜਿਹੜੀ ਉਹ ਬਿਊਰੋਕਰੈਟਿਕ ਜੁਡੀਸ਼ਰੀ ਬਣਾਈ ਹੋਈ ਹੈ, ਜਿਹੜੀ ਕਰਪਟ ਹੈ ਬੇਹੱਦ, ਤੇ ਇੰਡੀਆ ਵਿੱਚ ਉਹ ਕਰਪਸ਼ਨ ਦੀ ਹੱਦ ਤੱਕ ਥੱਲੇ ਲਹਿ ਗਈ ਆ। ਇੰਡੀਅਨ ਜੁਡੀਸ਼ਰੀ, ਤੌਬਾ ਤੌਬਾ, ਜਿਤਨੀ ਬੇਈਮਾਨ ਤੇ ਗੰਦੀ ਇਹ ਜੁਡੀਸ਼ਰੀ ਆ। ਹੈਂ, ਕੋਈ ਵੀ ਵਕੀਲ ਦਸ ਸਾਲ ਉੱਥੇ, ਕਿਸੇ ਦਾ ਪੁੱਤ ਹੈ, ਕਿਸੇ ਦਾ ਧੀ ਆ, ਉਹਨੂੰ ਜੱਜ ਲਾ ਦਿੰਦੇ ਆ। ਕਮ ਸੇ ਕਮ ਇੱਕ ਪੀਸੀਐਸ ਹੈ, ਜੁਡੀਸ਼ੀਅਲ ਇਮਤਿਹਾਨ ਦੇ ਕੇ ਆਉਂਦਾ ਤੇ ਸੈਸ਼ਨ ਜੱਜ ਬਣਦਾ, ਹਾਲਾਂਕਿ ਕਰਪਸ਼ਨ 'ਚ ਉਹ ਵੀ ਘੱਟ ਨਹੀਂ। ਤੁਸੀਂ ਕਹਿੰਦੇ ਹੋ ਇੱਕ ਪੁਰਖੀ ਰਾਜ, ਕਿਆ ਬ੍ਰਿਟਿਸ਼ ਕੁਈਨ ਦੇ ਥੱਲੇ ਰਾਜ ਇਹਨਾਂ ਨੇ, ਇੰਗਲੈਂਡ ਨੇ ਤਰੱਕੀ ਨਹੀਂ ਕੀਤੀ? ਇਹ ਗੱਲਾਂ ਨਹੀਂ ਚੱਲਦੀਆਂ ਹੈਗੀਆਂ। ਹੁਣ ਤੁਸੀਂ ਆ ਜਗੀਰਦਾਰੀ ਕਹਿੰਦੇ ਹੋ, what is jagirdari? Jagirdari is awarding tax of some region to some officer ਕਿ ਤੇਰੀ ਆਹ ਆਮਦਨ ਹੈ, ਇਹਦੇ ਵਿੱਚ ਤੂੰ ਇੰਨੀ ਫੌਜ ਰੱਖਣੀ ਆ, ਤੇਰੇ ਆਹ ਕੰਮ ਹੈ। ਜਾਂ ਮੈਂ ਕਰਾਂ ਕਿ ਮੈਂ ਸਾਰੀ ਟ੍ਰੇਜ਼ਰੀ ਇਕੱਠੀ ਕਰਾਂ, ਥੱਲਿਓਂ ਕਰਪਸ਼ਨ ਹੁੰਦੀ ਆਵੇ, ਥੱਲਿਓਂ ਸੌ ਰੁਪਇਆ ਚੱਲੇ ਤੇ ਮੈਨੂੰ ਮਿਲੇ ਪੰਜਾਹ, ਫਿਰ ਮੈਂ ਅਲਾਟ ਕਰਾਂ, ਜਾਂਦੀ ਜਾਂਦੀ ਹੋ ਜਾਏ ਰੁਪਈਆ ਕਰਪਸ਼ਨ ਦੇ ਵਿੱਚ। ਉਹ ਫਾਇਦਾ ਹੈ ਕਿ ਸਿੱਧਾ ਹੀ ਮਤਲਬ ਕਿ ਮੈਂ ਕਰਾਂ, ਈਅਰ ਮਾਰਕ ਕਰਦਾ, ਆਹ ਤੇਰੀ ਟੈਰੀਟਰੀ ਆ, ਇਹਦੇ ਵਿੱਚ ਇੰਨੀ ਮਾਲੀਆ ਆਮਦਨ ਹੈ, ਉਹ ਤੈਨੂੰ ਦੇ ਦਿੱਤੀ ਤੇ ਤੂੰ ਇੰਨੀ ਫੌਜ ਮੇਨਟੇਨ ਕਰਨੀ ਹੈ ਜਾਂ ਤੂੰ ਆਹ ਡਿਊਟੀ ਪੂਰੀ ਕਰਨੀ ਹੈ। It is corruption free, ਇਹਦੇ ਬਿਊਰੋਕ੍ਰੇਸੀ ਨਹੀਂ ਹੈਗੀ। ਸੋ ਜ਼ਗੀਰਦਾਰੀ ਹੋਰ ਚੀਜ਼ ਆ, ਜ਼ਮੀਂਦਾਰੀ ਹੋਰ ਚੀਜ਼ ਆ। ਆਪਾਂ ਸਾਰਾ ਜਿਹੜਾ ਲੈਫਟ ਦਾ ਨੈਰੇਟਿਵ ਆ, ਜ਼ਗੀਰਦਾਰੀ ਜ਼ਗੀਰਦਾਰੀ ਜ਼ਗੀਰਦਾਰੀ, ਉਹ ਸਾਨੂੰ ਵੀ ਪਾਗਲ ਬਣਾਇਆ। ਅਸੀਂ ਵੱਡੀ ਉਮਰ ਚ ਆ ਕੇ ਸਮਝੇ, ਯਾਰ ਇਹ ਜ਼ਗੀਰਦਾਰੀ ਪੜ੍ਹਦੇ ਇਹ ਵੀ ਕੋਈ ਨਹੀਂ ਹੈਗੇ, ਰੌਲਾ ਪਾਈ ਜਾਂਦੇ ਆ, ਬਸ ਰੌਲੇ ਵਾਲਾ ਮਹਿਕਮਾ ਚੱਲਦਾ। ਤੋ ਰਜਵਾੜਾ ਸ਼ਾਹੀ ਸਾਹਿਬ, ਪ੍ਰੋਫੈਸਰ ਮਨਜੀਤ ਸਿੰਘ ਕਹਿੰਦੇ ਰਣਜੀਤ ਸਿੰਘ ਕੀ ਸੀ? ਰਜਵਾੜਾ ਸ਼ਾਹੀ ਸੀ। ਵੀ ਰਜਵਾੜੇ ਕਿੱਥੇ? ਕਮਾਲ ਦੀ ਗੱਲ ਆ, ਜਿੱਥੇ ਪਿੰਡ ਆਟੋਨੋਮਸ ਗਵਰਨਮੈਂਟ ਆ, ਉੱਥੇ ਰਜਵਾੜਾ ਸ਼ਾਹੀ ਕਿਵੇਂ ਹੋ ਸਕਦੀ ਹੈ? ਹਾਂ, ਸੈਂਟਰਲ ਪੰਜਾਬ ਤੋਂ ਬਾਹਰ ਸੀ, ਕਿਉਂਕਿ ਸੈਂਟਰਲ ਪੰਜਾਬ 'ਚ ਸਤਿਗੁਰਾਂ ਨੇ ਸਵਾ ਦੋ ਸੌ ਸਾਲ ਤੋਂ ਮਿਹਨਤ ਕੀਤੀ ਸੀ, ਫਿਰ ਸੌ ਸਾਲ ਬੰਦਾ ਬਹਾਦਰ ਤੋਂ ਲੈ ਕੇ ਰਣਜੀਤ ਸਿੰਘ ਤੱਕ ਉਹ ਮਿਹਨਤ ਕਰਕੇ ਸੈਂਟਰਲ ਪੰਜਾਬ ਦੇ ਵਿੱਚ ਤਾਂ ਵਿਲੇਜ ਆਟੋਨੋਮੀ ਹੈ, ਲੇਕਿਨ ਉੱਧਰ ਜਿਹੜਾ ਨਾਰਥ ਵੈਸਟਰਨ ਫਰੰਟੀਅਰ ਆ, ਉੱਥੇ ਜਿਹੜੇ ਜਿਰਗੇ ਆ ਉਹ ਆਟੋਨੋਮਸ ਸੀਗੇ। ਕਸ਼ਮੀਰ ਵਿੱਚ ਨਹੀਂ ਸੀ, ਕਿਉਂਕਿ ਉੱਥੇ ਡਿਵੈਲਪਮੈਂਟ ਨਹੀਂ ਸੀ ਐਸੀ ਹੋਈ, ਉੱਥੇ ਫਿਰ ਸੈਂਟਰਲ ਰੂਲ ਲਾਗੂ ਕਰਨਾ ਪਿਆ। ਸੋ it ਵੈਰੀਜ਼। ਮੈਨੂੰ ਲੱਗਦਾ ਹੈ ਕਿ ਅ, ਅਸੀਂ ਜਦੋਂ ਆਪਣੀ ਰਾਜਨੀਤੀ ਦੀ ਗੱਲ ਕਰਦੇ ਹਾਂ ਨਾ, we should be very careful about our narratives, ਨਹੀਂ ਤਾਂ ਅਸੀਂ ਦੂਜੇ ਦੇ ਸਿਸਟਮ 'ਚ ਫਸ ਜਾਂਦੇ ਹਾਂ ਤੇ ਫਿਰ ਸਾਨੂੰ ਆਪਣਾ ਰਾਹ ਨਹੀਂ ਲੱਭਦਾ, ਕਿਉਂਕਿ ਦੂਸਰੇ ਦੇ ਨੈਰੇਟਿਵ ਦੂਸਰੇ ਦੇ ਪੈਰਾਡਾਈਮ 'ਚ ਲੈ ਜਾਂਦੇ ਆ ਸਾਨੂੰ।
So we should be very careful. Gurbani ਦੇ ਵਿੱਚੋਂ ਚੀਜ਼ਾਂ ਬਹੁਤ ਡਿਫਰੈਂਟ ਆਈਆਂ। ਗੁਰਬਾਣੀ ਨੂੰ ਅਸੀਂ ਉੱਥੇ ਤੱਕਰ ਨਾ ਲਿਜਾਈਏ ਕਿ ਬੰਦਾ ਉਹਨੂੰ ਅਪਰੋਚ ਨਾ ਕਰ ਸਕੇ। ਇਹਨੂੰ ਵਿੱਦਿਆ ਦਾ ਮਰਕਜ਼ ਸਮਝੋ, ਜਿਹੜਾ ਕਿ ਸਾਡੇ ਗੁਰਦੁਆਰਿਆਂ ਨੇ ਵਿੱਦਿਆ ਦਾ ਮਰਕਜ਼ ਨਹੀਂ ਰਹਿਣ ਦਿੱਤਾ। And we should convert all the gurdwaras into educational institute. ਠੀਕ ਹੈ, ਸਵੇਰੇ ਸ਼ਾਮ ਉੱਥੇ ਸੰਗਤ ਲੱਗੂਗੀ, ਉਹਦੇ 'ਚ ਤਾਂ ਹੋਣਾ ਵੀ ਚਾਹੀਦਾ।